ਅੱਧੀ ਅੱਧੀ ਰਾਤ ਮੈਨੂੰ ਕੁੱਟਦਾ ਰਿਹਾ, ਫਿਜ਼ੀਕਲ ਰਿਲੇਸ਼ਨ ਦੇ ਮੈਨੂੰ ਵਿੱਚ ਕੁੱਟਦਾ ਰਿਹਾ। ਕੁੜੀ ਸਾਹਮਣੇ ਕਹਿੰਦਾ ਆਪਣੇ ਕੱਪੜੇ ਲਾਹ, ਏਦਾਂ ਕਰ, ਓਦਾਂ ਕਰ। ਮੈਂ ਦੱਸੋ ਹੁਣ ਮੈਂ ਕੀ ਕਰ ਸਕਦੀ ਹਾਂ?
ਸ਼ਿਵ ਸ਼ਕਤੀ ਮੈਡੀਕਲ ਸਟੋਰ, ਡਾਕਟਰ ਰਾਜੀਵ ਸ਼ਰਮਾ, ਉਹਦੀ ਕੋਲ ਉਹਦੀ ਜਿਹੜੀ ਕੋਲ ਡਿਟੇਲ ਦੇ ਵਿੱਚ ਉਹਦੇ ਨੰਬਰ ਆਏ, ਉਹਦੇ ਵਿੱਚ ਦੋ ਸੌ ਕੋਲ ਆ, ਦੋ ਸੌ ਕੋਲ ਨਾਲ ਇਹਦੇ ਭਣੇਵੇਂ ਦੀ ਤੇ ਨਾਲ ਡਾਕਟਰ ਦੀ। ਉਸ ਤੋਂ ਬਾਅਦ ਮੈਂ ਡਾਕਟਰ ਨੂੰ ਕਾਲ ਕੀਤੀ, ਮੈਂ ਡਾਕਟਰ ਸਾਹਿਬ, ਮੇਰੀ ਵਾਈਫ ਦਾ ਤੁਹਾਨੂੰ ਕੁਝ ਪਤਾ ਤੇ ਦੱਸੋ। ਕਹਿੰਦਾ ਮੈਨੂੰ ਕੀ ਪਤਾ।
ਮੈਂ ਜਿੱਥੇ ਵੀ ਰਹਿ ਰਹੀ ਹਾਂ, ਇਕੱਲੀ ਰਹਿ ਰਹੀ ਹਾਂ। ਵੇਖੋ, ਲਾਹੌਰੀ ਗੇਟ ਦੇ ਬਾਹਰ ਖਲੋਤੀ ਜੇ। ਜਿਨ੍ਹਾਂ ਦੇ ਇਲਜ਼ਾਮ ਲਗਾ ਰਿਹਾ ਹੈ, ਬਿਨਾਂ ਗੱਲ ਤੋਂ ਇਲਜ਼ਾਮ ਲਗਾ ਰਿਹਾ। ਸ਼ਿਵ ਸ਼ਕਤੀ ਮੈਡੀਕਲ ਸਟੋਰ ਦਾ ਕੋਈ ਕਸੂਰ ਨਹੀਂ ਜੇ ਹੈਗਾ, ਕੋਈ ਗੌਰਵ ਦਾ ਕੋਈ ਕਸੂਰ ਨਹੀਂ ਹੈਗਾ। ਇਹ ਹਰ ਕਿਸੇ ਤੇ ਇਲਜ਼ਾਮ ਲਗਾ ਰਿਹਾ। ਕਹਿੰਦਾ ਜਿਹੜਾ ਵੀ ਤੇਰੀ ਮਦਦ ਕਰੇਗਾ, ਮੈਂ ਉਹਨੂੰ ਜਾਨੋਂ ਮਾਰ ਦੇਵਾਂਗਾ, ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਵਾ।
ਫਿਰ ਮੇਰੀ ਗੱਲ ਸੁਣ, ਸਭ ਤੋਂ ਵੱਡਾ ਸਬੂਤ ਮੇਰੀ ਗੁੜੀਆ। ਜੇ ਉਹ ਸੱਚੀ ਸੀ ਤੇ ਫਿਰ ਕੁੜੀ ਕਿਉਂ ਨਹੀਂ ਨਾਲ ਲੈ ਕੇ ਗਈ? ਕੁੜੀ ਕਿਉਂ ਛੱਡ ਕੇ ਗਈ?
ਨਹੀਂ, ਮੈਂ ਬੇਟੀ, ਮੈਂ ਭਾਜੀ ਮੈਂ ਨਹੀਂ ਰੱਖ ਸਕਦੀ ਆਪਣੀ ਬੇਟੀ ਨੂੰ, ਕਿਉਂਕਿ ਮੈਂ ਆਪ ਆਪ ਨਹੀਂ ਸਟੈਂਡ ਹੈਗੀ। ਜੇ ਜਿੱਦਣ ਮੈਂ ਸਟੈਂਡ ਹੋਵਾਂਗੀ, ਆਪਣੀ ਬੇਟੀ ਦਾ ਵੀ ਸੋਚ ਲਵਾਂਗੀ।
ਇੱਕ ਮਾਂ ਹੋ ਤੁਸੀਂ ਤੇ ਮਾਂ ਬੱਚਿਆਂ ਤੋਂ ਵਾਕਈ ਨਹੀਂ ਰਹਿ ਸਕਦੀ। ਘਰ ਵਾਲੇ ਨਾਲ ਸੌ ਝਗੜਾ ਹੁੰਦਾ, ਸੌ ਤਕਰਾਰ ਹੋ ਜਾਂਦੀ ਹੈ।
ਭਾਜੀ ਮਾਵਾਂ ਕੋ ਵੀ ਭਾਜੀ ਰਿਹਾ ਨਹੀਂ ਜੇ ਜਾਂਦਾ, ਉਹ ਵੀ ਆਖਰ 'ਚ ਕੋਈ ਸਟੈਪ ਚੁੱਕਦੀ ਹੈ। ਇਸ ਬੰਦੇ ਨਾਲ ਕਿੱਦਾਂ ਰਹਿ ਸਕਦੀ ਹੈ ਦੱਸੋ? ਮਜਬੂਰੀ ਹੈ ਜਾਂ ਕਿਸ ਤਰ੍ਹਾਂ?
ਜੇ ਤੂੰ ਸੱਚੀ ਹਾਂ, ਤੇਰੀ ਕਾਲ ਡਿਟੇਲ ਦੇ ਵਿੱਚ ਤੂੰ ਡਾਕਟਰ ਨੂੰ ਫੋਨ ਕਿਉਂ ਕਰਦੀ ਰਹੀ? ਇੱਕ ਬੰਨੇ ਤੂੰ ਮੇਰੇ ਤੇ ਇਲਜ਼ਾਮ ਲਾਉਣੀ ਆ, ਦਰਖਾਸਤਾਂ ਦੇਣੀ ਆ ਕਿ ਮੇਰਾ ਕਿਸੇ ਮਰਦ ਨਾਲ ਕੋਈ ਸਬੰਧ ਨਹੀਂ ਆ। ਮੈਂ ਤੈਨੂੰ ਸਾਰੇ ਸਬੰਧ ਤੇਰੇ ਵਿਖਾ ਦਾਂਗਾ, ਮੇਰੇ ਕੋਲ ਇੱਕ ਇੱਕ ਤਰ੍ਹਾਂ ਪ੍ਰੂਫ ਆ। ਡਾਕਟਰ ਦੇ ਨਾਲ ਤੇਰੀ ਕੋਲ ਮੇਰੇ ਕੋਲ ਰਿਕਾਰਡਿੰਗ ਹੈਗੀ ਆ। ਤੂੰ ਡਾਕਟਰ ਦੇ ਨਾਲ ਗੱਲਾਂ ਕਰਨੀ ਆ, ਕਮਰੇ ਲੈਣ ਦੀ ਗੱਲ ਕਰਨੀ ਆ, ਰਹਿਣ ਦੀ ਗੱਲ ਕਰਨੀ ਆ, ਮੇਰੇ ਕੋਲ ਇੱਕ ਇੱਕ ਚੀਜ਼ ਹੈਗੀ ਆ।
ਕੱਲੀ ਰਹਿ ਰਹੀ ਹਾਂ। ਕਦੀ ਮੈਂ ਪੀਜੀ 'ਚ ਰਹਿੰਦੀ ਜੇ, ਕਦੀ ਮੈਂ ਕਿਰਾਏ ਤੇ ਰਹਿੰਦੀ ਜੇ। ਜਿੱਥੇ ਮੈਂ ਰਹਿੰਦੀ ਆ ਕਿਰਾਇਆ ਪੀਜੀ ਦੇ ਵਿੱਚ, ਉੱਥੇ ਇਹ ਗੁੰਡੇ ਲੈ ਗਏ ਤੇ ਉੱਥੇ ਪਹੁੰਚ ਗਿਆ। ਗੁੰਡੇ ਲੈ ਕੇ ਪਹੁੰਚਿਆ ਤੇ ਉਹਨਾਂ ਨੂੰ ਹਰਾਸ ਕੀਤਾ ਗਿਆ। ਕਹਿੰਦਾ ਇੱਥੇ ਤੁਹਾਡੇ ਕੋਲ ਕੁੜੀ ਰਹਿੰਦੀ ਸੀ, ਉਹ ਸਾਨੂੰ ਦੱਸੋ ਕਿੱਥੇ ਕੁੜੀ ਹੈ, ਤੁਸੀਂ ਕਿੱਥੇ ਲਗਾਈ ਹੈ। ਉਹਨਾਂ ਦੀ ਸਾਰੀ ਤਲਾਸ਼ੀ ਤਲੂਸ਼ੀ ਲਿੱਤੀ ਗਈ। ਮੇਰੀ ਬੇਟੀ ਨੂੰ ਸਾਰਾ ਮੇਰੀ ਬੇਟੀ ਨੂੰ ਸਾਰਾ ਪਤਾ ਜੇ, ਸਾਰਾ ਪਤਾ ਹੈ। ਬਾਕੀ ਬੇਟੀ ਨੇ ਜਿੱਥੇ ਰਹਿਣਾ ਵਾ, ਉਹਨਾਂ ਤੇ ਉਹਦੀ ਬੋਲ ਬੋ- ਬੋਲਣੀ ਹੈ। ਉਹ ਸਾਰਿਆਂ ਨੂੰ ਡਰਾ ਕੇ ਰੱਖਦਾ ਜੇ। ਬੇਟੀ ਤੇ ਕੀ ਹੈ? ਬੇਟੀ ਦੇ ਕੋਨੇ ਬਸ ਇੱਕ ਰਸਤਾ ਲੱਭਿਆ ਜੇ। ਬੇਟੀ ਨੂੰ ਜਿੱਥੇ ਜਾਂਦਾ, ਬੇਟੀ ਨੂੰ ਨਾਲ ਲੈ ਕੇ ਜਾਂਦਾ, ਜਿੱਥੇ ਜਾਂਦਾ ਬੇਟੀ ਨੂੰ ਲੈ- ਨਾਲ ਲੈ ਕੇ ਜਾਂਦਾ ਜੇ। ਤੁਹਾਨੂੰ ਭਾਜੀ ਦੱਸ ਨਹੀਂ ਸਕਦੀ ਕਿੰਨਾ ਕੁ ਹਰਾਸ ਕਰਦਾ ਨੇ ਮੈਨੂੰ, ਕਿੰਨਾ ਬੁਰੀ ਤਰ੍ਹਾਂ ਕੁੱਟਿਆ ਮਾਰਿਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮੈਨੂੰ ਬੈਲਟਾਂ ਦੇ ਨਾਲ ਕੁੱਟਦਾ ਹੁੰਦਾ ਸੀ, ਘਰ ਦੇ ਦੇ ਤਮਾਸ਼ਾ ਵੇਖਦੇ ਹੁੰਦੇ ਸੀ, ਇੰਨਾ ਵੀ ਨਹੀਂ ਕਰਦੇ ਸੀ ਕਿ ਨੂੰਹ ਸਾਡੀ ਨੂੰ ਕੁੱਟਣ ਦਿਆ ਹੈਗਾ ਵਾ। ਨੀਲ ਤੱਕ ਮੇਰੇ ਇੰਨੇ ਪਾਏ ਜੇ। ਜੇ ਮੈਂ ਭੱਜਦੀ ਸੀ ਥਾਣੇ ਨੂੰ, ਇਹਨੇ ਕਹਿਣਾ ਤੂੰ ਨਿਕਲ ਕੇ ਵਿਖਾ, ਨਿਕਲ ਕੇ ਵਿਖਾ। ਤਾਂ ਮੈਨੂੰ ਨਾ ਸੋਣਾ ਨਸੀਬ ਹੁੰਦਾ, ਰੋਟੀ ਨਸੀਬ ਨਹੀਂ ਹੁੰਦੀ। ਢਾਈ ਢਾਈ ਤਿੰਨ ਤਿੰਨ ਵਜੇ ਤੱਕ ਮੇਰੇ ਤਰਲੇ ਕਢਾਉਂਦਾ ਹੁੰਦਾ ਸੀ। ਮੇਰੇ ਤੇ ਅੱਧੀ ਅੱਧੀ ਰਾਤ ਇਹਨੇ ਬਾਹਰ ਜਾਣਾ, ਜੂਆ ਖੇਡਣਾ, ਫਿਰ ਇਹਨੇ ਘਰ ਆਣਾ। ਮੈਂ ਕਹਿਣਾ ਕਿੱਥੋਂ ਆਇਆ ਵਾ? ਇਹਨੇ ਉਲਟਾ ਮੈਨੂੰ ਮਤਲਬ ਬੋਲਣਾ ਸਟਾਰਟ ਹੋਏ ਨਾ, ਮੇਰੇ ਤੇ ਉਲਟਾ ਇਲਜ਼ਾਮ ਲਗਾਣੇ ਸਟਾਰਟ ਹੋਏ ਨੇ, ਮਤਲਬ ਤੂੰ ਮਤਲਬ ਕਿਸੇ ਨਾਲ ਰਹਿੰਦੀ ਰਹਿੰਦੀ ਆ ਜਾਂ ਕਿਸ ਤਰ੍ਹਾਂ, ਜਾਂ ਜਿੱਥੇ ਵੀ ਤੂੰ ਜਾਂਦੀ ਆ, ਮੈਂ ਕੋਈ ਵੀ ਦੁਕਾਨ ਤੇ ਜਾਂਦੀ ਆ, ਸਾਰਿਆਂ ਦੇ ਇਲਜ਼ਾਮ ਲਗਾਉਂਦਾ ਜੀ। ਛੇ ਕਰਦਾ ਜੇ, ਇਹ ਬੜਾ ਤੰਗ ਕਰਦਾ ਜੇ ਮੈਨੂੰ। ਮੈਂ ਕਿਹਾ ਪਾਪਾ ਜੀ, ਮੈਂ ਤੁਹਾਡੀ ਸੇਵਾ ਕੀਤੀ ਹੈ, ਤੁਹਾਨੂੰ ਕਿਡਨੀਆਂ ਦੀ ਪ੍ਰੋਬਲਮ ਹੋ ਗਈ, ਮੈਂ ਤੁਹਾਡੀ ਸੇਵਾ ਕਰਦੀ ਰਹੀ, ਟੱਟੀਆਂ ਪਿਸ਼ਾਬ ਤੱਕ ਚੁਗਦੀ, ਮੇਰੇ ਤੁਸੀਂ ਮਦਦ ਕਰ ਸਕਦੇ ਹੋ, ਮੈਨੂੰ ਇਹ ਤੋਂ ਤਲਾਕ ਦਵਾ ਸਕਦੇ ਹੋ? ਉਹਨਾਂ ਨੇ ਕਿਹਾ ਕੁੜੀਏ ਆਪਾਂ ਤੇਰੇ ਨਾਲ ਹੈਗੇ ਆ। ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀ ਆ, ਵੀਡੀਓ ਵੀ ਹੈਗੀ ਆ ਜੇ।
Rozana Dastak ਨਾਲ ਜੁੜ ਚੁੱਕੇ ਹੋ, ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾੜ। ਦੋਸਤੋ, ਕੱਲ ਇੱਕ ਵੀਡੀਓ ਤੁਸੀਂ ਵੇਖੀ ਕਿ ਆਰਤੀ ਨਾਂ ਦੀ ਲੜਕੀ ਦੇ ਉੱਤੇ ਉਹਦੇ ਘਰ ਵਾਲੇ ਨੇ ਬੜੇ ਸੰਗੀਨ ਇਲਜ਼ਾਮ ਲਾਏ ਕਿ ਉਹ ਕਿਸੇ ਗੈਰ ਮਰਦ ਨਾਲ ਰਹਿ ਰਹੀ ਹੈ, ਮੈਨੂੰ ਔਰ ਮੇਰੀ ਬੱਚੀ ਨੂੰ ਛੱਡ ਕੇ ਜਾ ਚੁੱਕੀ ਹੈ। ਸੋ ਉਸ ਖਬਰ ਤੋਂ ਬਾਅਦ ਮੈਂ ਜਾਣਨਾ ਚਾਹਿਆ ਕਿ ਕਿਉਂ ਨਾ ਆਰਤੀ ਨਾਂ ਦੀ ਲੜਕੀ ਨੂੰ ਮਿਲਿਆ ਜਾਵੇ ਔਰ ਸੱਚ ਜਾਣਿਆ ਜਾਵੇ, ਦੂਜਾ ਪਾਸਾ ਵੀ ਅਸਲ 'ਚ ਕੀ ਗੱਲਬਾਤ ਹੈ। ਮੇਰੇ ਨਾਲ ਆਰਤੀ ਮੌਜੂਦ ਨੇ। ਆਰਤੀ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਤੁਹਾਡਾ ਵਿਆਹ ਕਿਵੇਂ ਹੋਇਆ ਸੀ ਉਹਦੇ ਨਾਲ?
ਮੇਰਾ ਵਿਆਹ ਹੋਇਆ ਸੀ, ਲਵ ਮੈਰਿਜ ਹੋਈ ਸੀ ਉਹਦੇ ਨਾਲ। ਮੇਰੀ ਲਵ ਮੈਰਿਜ ਹੋਈ ਹੈ ਤੇ ਮੈਨੂੰ ਨਹੀਂ ਪਤਾ ਸੀ ਕਿ ਇਹ ਕਿੱਦਾਂ ਦਾ ਬੰਦਾ ਹੈ, ਕਿੱਦਾਂ ਦਾ ਨਹੀਂ। ਅਣਜਾਣੇ ਅਣਜਾਣੇ 'ਚ ਮੈਂ ਵਿਆਹ ਕਰਵਾ ਲਿਆ। ਹੁ- ਜਦੋਂ ਵਿਆਹ ਕਰਾਇਆ, ਸਾਲ ਦੋ ਸਾਲ ਮੇਰੇ ਨਾਲ ਬਿਲਕੁਲ ਸਹੀ ਰਿਹਾ ਵਾ। ਉਸ ਤੋਂ ਬਾਅਦ ਇਹਦੇ ਘਰ ਦੇ ਮੈਨੂੰ ਇਹ ਮੈਨੂੰ ਨਹੀਂ ਪਤਾ ਸੀ ਇਹ ਜਵਾਰੀਆ ਹੈਗਾ ਵਾ, ਨਸ਼ੇੜੀਆ ਹੈਗਾ ਵਾ, ਮਗਰ ਹੌਲੀ ਹੌਲੀ ਮੈਨੂੰ ਪਤਾ ਲੱਗਦਾ ਗਿਆ, ਲੱਗਦਾ ਗਿਆ। ਤੇ ਜਦੋਂ ਮੈਨੂੰ ਪਤਾ ਲੱਗਦਾ ਗਿਆ ਤੇ ਇਹਨੂੰ ਮੈਂ ਪੁੱਛਦੀ ਹੁੰਦੀ ਸੀ ਤੂੰ ਕੀ ਕਰਦਾ ਵਾ, ਕਿਸ ਤਰ੍ਹਾਂ, ਇਹ ਕੋਈ ਪਾਣੀ ਨਹੀਂ ਪੈਣ ਦਿੰਦਾ ਸੀ ਗੱਲ ਤੇ। ਤੇ ਜਦੋਂ ਮੈਨੂੰ ਪੁੱਛਣਾ, ਇਹਨੂੰ ਮੈਂ ਟੋਕਣਾ, ਇਹਨੇ ਅੱਗੋਂ ਮੈਨੂੰ ਉਲਟੇ ਇਲਜ਼ਾਮ ਮੇਰੇ ਤੇ ਲਗਾ ਦੇਣੇ, ਮੇਰੇ ਤੇ ਗਲਤ। ਮੈਨੂੰ ਇਹਨੇ ਕਹਿਣਾ ਕਿ ਤੂੰ ਕਰੈਕਟਰਲੈਸ ਹੈਗੀ ਆ, ਤੂੰ ਆਹ ਹੈਗੀ ਆ, ਤੂੰ ਫਲਾਣੇ ਬੰਦੇ ਨਾਲ ਰਹਿੰਦੀ ਆ ਜਾਂ ਕਿਸ ਤਰ੍ਹਾਂ, ਮਤਲਬ ਮੇਰੇ ਤੇ ਕਈ ਤਰ੍ਹਾਂ ਦੇ ਇਹਨੇ ਇਲਜ਼ਾਮ ਲਗਾਣੇ। ਫਿਰ ਇਹਨੇ ਮੈਨੂੰ ਮਾਰ ਕੁੱਟਣਾ ਸਟਾਰਟ ਕਰ ਦਿੱਤਾ। ਦਾ ਸਾਲ ਦੋ ਸਾਲ ਮੇਰੇ ਨਾਲ ਬਹੁਤ ਵਧੀਆ ਰਿਹਾ। ਇੰਨਾ ਇਹਨੇ ਮੇਰਾ ਜੀਣਾ ਹਰਾਮ ਕਰ ਦਿੱਤਾ, ਇੰਨਾ ਹਰਾਸ ਕਰਦਾ ਸੀ, ਇੰਨਾ ਬੁਰੀ ਤਰ੍ਹਾਂ ਮਾਰਦਾ ਸੀ। ਘਰ ਦੇ ਵੀ ਇਹਦੇ ਮਾਂ ਪਿਓ ਨਹੀਂ ਬਚਾਉਂਦੇ ਸੀ, ਮਾਂ ਪਿਓ ਵੀ ਤਮਾਸ਼ਾ ਵੇਖਦੇ ਸੀ। ਜੇ ਮੈਂ ਕਹਿੰਦੀ ਸੀ ਮੈਂ ਥਾਣੇ ਜਾਣਾ ਵਾ ਤੇ ਥਾਣੇ ਕਹਿੰਦਾ ਤੂੰ ਜਾ ਕੇ ਵਿਖਾ, ਕਹਿੰਦਾ ਪੁਲਿਸ ਤੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਦੇ ਵਿੱਚ ਵਿਕ ਜਾਂਦੀ ਆ, ਕਹਿੰਦਾ ਪੁਲਿਸ ਮੇਰਾ ਕੀ ਵਿਗਾੜ ਲੇਗੀ, ਕਹਿੰਦਾ ਤੂੰ ਜਾ ਤੇ ਸਹੀ, ਕਹਿੰਦਾ ਮੈਂ ਤੈਨੂੰ ਤੇਰਾ ਇੰਨਾ ਜੀਣਾ ਹਰਾਮ, ਕਹਿੰਦਾ ਮੈਂ ਕਿਸੇ ਜੋਗਾ ਤੈਨੂੰ ਛੱਡਾਂਗਾ ਨਹੀਂ, ਤੂੰ ਜਿੱਥੇ ਮਰਜ਼ੀ ਭੱਜ ਲਾ ਕਹਿੰਦਾ।
ਨਹੀਂ, ਇਹ ਗੱਲ ਸੁਣੋ, ਮੈਨੂੰ ਜਰਾ ਸਮਝਾਇਓ ਵੀ ਇਹ ਇਹਨਾਂ ਤਕਰਾਰ ਵਧਿਆ ਕਿਉਂ, ਕਿਉਂਕਿ ਤੁਹਾਡੀ ਇੱਕ ਬੇਟੀ ਵੀ ਹੈ।
ਹਾਂਜੀ, ਮੇਰੀ ਬੇਟੀ ਹੈਗੀ ਹੈ। ਬੇਟੀ ਮੈਨੂੰ ਸਰ ਮੈਨੂੰ ਨਹੀਂ ਪਤਾ ਸੀ ਕਿ ਇਹ ਇਦਾਂ ਦਾ ਨਿਕਲੇਗਾ। ਬਸ ਮੇਰੀ ਇਹੋ ਹੀ ਹੈ, ਇਹਨੇ ਬਹੁਤ ਮੈਨੂੰ ਹਰਾਸ ਕੀਤਾ ਬੁਰੀ ਤਰ੍ਹਾਂ, ਇੰਨਾ ਮੈਨੂੰ ਮਾਰਦਾ ਕੁੱਟਦਾ, ਮੈਨੂੰ ਮੇਰੇ ਤੇ ਇਲਜ਼ਾਮ ਲਗਾਉਂਦਾ ਕਿ ਤੇਰਾ ਕਿਸੇ ਨਾਲ, ਮੈਂ ਕੋਈ ਦੁਕਾਨ ਤੇ ਜਾਂਦੀ ਆ ਜਾਂ ਕੱਪੜੇ ਦੀ ਦੁਕਾਨ ਤੇ ਚਲੀ ਜਾਂਦੀ ਆ ਜਾਂ ਕੋਈ ਮੈਡੀਸਨ ਲੈਣ ਚੱਲ- ਚਲੀ ਜਾਂਦੀ, ਕਿਤੇ ਵੀ ਜਾਂਦੀ ਆ, ਕਹੇਗਾ ਤੇਰਾ ਇਹਦੇ ਨਾਲ ਚੱਕਰ ਹੈਗਾ ਜਾਂ ਕਿਸ ਤਰ੍ਹਾਂ। ਕਦੀ ਆਪਣੇ ਭਾਈਏ ਦੇ ਮੈਨੂੰ ਇਲਜ਼ਾਮ ਲਗਾਉਂਦਾ, ਭਾਈਏ ਦੇ ਇਲਜ਼ਾਮ ਲਗਾਉਂਦੇ ਲਗਾਉਂਦੇ ਤੇ ਮੈਨੂੰ ਹਰਾਸ ਕਰਦਾ ਗਾ, ਮੈਨੂੰ ਕੁੱਟਮਾਰ ਕਰਦਾ ਵਾ ਜੇ।
ਨਹੀਂ, ਹੁਣ ਉਹ ਕਹਿ ਰਿਹਾ ਉਹ ਉਹ ਕਹਿ ਰਿਹਾ ਕਿ ਮੈਂ ਖੁਦ ਇਹਨੂੰ ਇਹਦੇ ਪੇਕੇ ਘਰ ਛੱਡ ਕੇ ਆਇਆ, ਬੇਟੀ ਦੇ ਸਮੇਤ ਨੇ ਕਿਹਾ ਮੈਂ ਪੇਕੇ ਘਰ ਜਾਣਾ, ਔਰ ਮੇਰੀ ਬੇਟੀ ਨੇ ਮੈਨੂੰ ਅਗਲੇ ਦਿਨ ਫੋਨ ਕੀਤਾ ਕਿ ਪਾਪਾ, ਮੰਮੀ ਮੈਨੂੰ ਵੀ ਛੱਡ ਕੇ ਕਿਤੇ ਹੋਰ ਅੱਗੇ ਚਲੇ ਗਈ ਹੈ। ਤੇ ਉਸ ਦਿਨ ਤੋਂ ਕਹਿੰਦਾ ਕਿ ਮੈਨੂੰ ਮੇਰੀ ਪਤਨੀ ਆਰਤੀ ਦਾ ਪਤਾ ਨਹੀਂ ਲੱਗਾ। ਮੈਨੂੰ ਬਾਅਦ ਚ ਪਤਾ ਲੱਗਾ ਕਿ ਸਾਡਾ ਜਿਹੜਾ ਫੈਮਿਲੀ ਡਾਕਟਰ ਹੈ ਕੋਈ, ਮੈਂ ਉਹਦਾ ਨਾਂ ਨਹੀਂ ਲਵਾਂਗਾ, ਉਹਨੇ ਉਹਦੇ ਨਾਲ ਇਹਦੇ ਰਿਲੇਸ਼ਨ ਬਣ ਗਏ ਔਰ ਉਹਦੇ ਸੰਪਰਕ 'ਚ ਹੈ, ਉਹੀ ਇਹਨੂੰ ਕਿਤੇ ਸੈਪਰੇਟ ਜਗ੍ਹਾ ਤੇ ਰੱਖ ਰਿਹਾ ਔਰ ਉਹੀ ਮੇਰੇ ਵਿਰੁੱਧ ਜਿਹੜਾ ਆ ਇਹ ਸਾਰੀ ਜਿਹੜੀ ਸਕੀਮ ਲਾਈ ਹੋਈ ਹੈ ਜਾਂ ਮੇਰੇ ਵਿਰੁੱਧ ਭੜਕਾ ਰਿਹਾ, ਇਹ ਸਭ ਕੁਝ ਉਹਦੀ ਚਾਲ ਹੈ। ਇਹਦੇ ਬਾਰੇ ਥੋੜਾ ਸਪਸ਼ਟ ਦੱਸਿਓ ਵੀ ਉਹ ਫੈਮਿਲੀ ਡਾਕਟਰ ਕੌਣ ਹੈ, ਉਹਦੇ ਨਾਲ ਤੁਹਾਡੇ ਸੰਬੰਧ ਹੈਗੇ ਨੇ ਜਾਂ ਨਹੀਂ ਹੈਗੇ, ਜਾਂ ਉਹਨੂੰ ਮਿਲਦੇ ਹੋ ਜਾਂ ਨਹੀਂ ਮਿਲਦੇ, ਤੇ ਉਹ ਤੁਹਾਨੂੰ ਉਹਦੀ ਜਗ੍ਹਾ ਤੇ ਰਹਿ ਰਹੇ ਹੋ ਜਾਂ ਉਹਦੇ ਕਹਿਣ ਤੇ ਰਹਿ ਰਹੇ ਹੋ, ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ?
ਮੈਨੂੰ ਇਹਨੇ ਫਰਵਰੀ ਦੇ ਮਹੀਨੇ ਇਹਨੇ ਮੈਨੂੰ ਘਰੋਂ ਕੁੱਟ ਮਾਰ ਕੇ ਮੈਨੂੰ ਇਹਨੇ ਕੱਢ ਦਿੱਤਾ। ਇਸ ਬੰਦੇ ਨੇ, ਰਕੇਸ਼ ਕੁਮਾਰ ਨੇ ਕੱਢ ਕੇ। ਮੈਂ ਪੇਕਿਆਂ ਪੇਕਿਆਂ ਕੋ ਮੈਂ ਮਦਦ ਮੰਗੀ, ਮੈਂ ਪੇਕਿਆਂ ਨੂੰ ਕਿਹਾ ਮੇਰੀ ਮਦਦ ਕਰੋਗੇ, ਇਸ ਤਰ੍ਹਾਂ ਮੈਨੂੰ ਮੇਰਾ ਘਰ ਵਾਲਾ ਤੰਗ ਪਰੇਸ਼ਾਨ ਕਰ ਰਿਹਾ, ਮੈਨੂੰ ਬਹੁਤ ਜ਼ਿਆਦਾ ਕਰ ਰਿਹਾ। ਉਹ ਕਹਿੰਦੇ ਤੂੰ ਲਵ ਮੈਰਿਜ ਕਰਾਈ ਸੀ, ਤੂੰ ਜਾਣ ਤੇ ਉਹ ਜਾਣੇ, ਤੇ ਹੋਰ ਕੋਈ ਇਹਦੇ ਵਿੱਚ ਕਿਸੇ ਦਾ ਕਿਸੇ ਦਾ ਵੀ ਕੋਈ ਹੱਕ ਹੱਥ ਨਹੀਂ ਹੈਗਾ ਕੋਈ ਲਗਾਉਣ ਦਾ।
ਤੇ ਤੁਹਾਡੀ ਤੁਹਾਡੀ ਮਦਰ ਨੇ ਕਿਹਾ?
ਹਾਂਜੀ।
ਤੁਹਾਡੀ ਮਦਰ ਨੇ ਕਿਹਾ ਤੁਹਾਨੂੰ ਕਿ ਲਵ ਮੈਰਿਜ ਤੁਸੀਂ ਆਪ ਕਰਵਾਈ?
ਹਾਂਜੀ, ਮੇਰੇ ਦਾਦੀ ਮੰਮਾ ਨੇ ਕਿਹਾ, ਉਹਨਾਂ ਨੇ ਮੈਨੂੰ ਪਾਲਿਆ, ਮੇਰੇ ਸਟੈਪ ਮੋਮ ਹੈਗੇ ਆ ਉਹਨਾਂ ਦਾ।
ਓਕੇ।
ਹਾਂਜੀ।
ਮਤਲਬ ਕਿ ਤੁਹਾਡੇ ਮਦਰ ਵੀ ਮਤਰੇਈ ਮਾਂ ਹੈ ਜਿਹਨੂੰ ਪੰਜਾਬੀ ਕਹਿੰਦੇ।
ਹਾਂਜੀ ਹਾਂਜੀ।
ਉਹਨਾਂ ਵੀ ਤੁਹਾਡੀ ਗੱਲਬਾਤ ਨਹੀਂ ਸੁਣੀ?
ਉਹਨਾਂ ਨੇ ਮੇਰੀ ਕਿਸੇ ਨੇ ਨਹੀਂ ਸੁਣੀ। ਮੈਂ ਦੋਵਾਂ ਪਾਸੇ ਗਈ ਜੇ ਤੇ ਇਹ ਮੈਨੂੰ ਕਹਿੰਦਾ ਤੂੰ ਜਿੱਥੇ ਵੀ ਜਾਏਂਗੀ ਨਾ, ਤੇਰੇ ਮੈਂ ਪਰਿਵਾਰ ਨੂੰ ਅੱਗ ਅ, ਅੱਗ ਲਗਾ ਦੇਣੀ ਹੈ ਮਕਾਨ ਸਮੇਤ। ਕਹਿੰਦਾ ਕਹਿੰਦਾ ਜਿਹੜਾ ਵੀ ਤੇਰੀ ਮਦਦ ਕਰੇਗਾ। ਉਹਨਾਂ ਨੂੰ ਮੇਰੇ ਘਰ ਨੂੰ ਧਮਕਾਇਆ। ਮੇਰਾ ਭਰਾ ਹੈਗਾ ਜੇ ਸ਼ਰਾਬੀ, ਉਹ ਇਹਨੂੰ ਪੈਸੇ ਖਵਾਉਂਦਾ, ਉਹ ਸ਼ਰਾਬਾਂ ਪੀਂਦਾ ਜੇ, ਉਹਦੇ ਕਹਿਣ ਤੇ ਚੱਲਦਾ ਮੇਰਾ ਭਰਾ।
ਨਹੀਂ, ਹੁਣ ਤੁਸੀਂ ਫਿਰ ਕਿਹਦੇ ਕੋਲ ਰਹਿ ਰਹੇ ਹੋ? ਇਕੱਲੇ ਹੋ?
ਮੈਂ ਭਾਜੀ ਮੈਂ ਕੱਲੀ ਰਹਿ ਰਹੀ ਹਾਂ। ਕਦੀ ਮੈਂ ਪੀਜੀ 'ਚ ਰਹਿੰਦੀ ਜੇ, ਕਦੀ ਮੈਂ ਕਿਰਾਏ ਤੇ ਰਹਿੰਦੀ ਜੇ। ਜਿੱਥੇ ਮੈਂ ਰਹਿੰਦੀ ਆ ਕਿਰਾਇਆ ਪੀਜੀ ਦੇ ਵਿੱਚ, ਉੱਥੇ ਇਹ ਗੁੰਡੇ ਲੈ ਗਏ ਤੇ ਉੱਥੇ ਪਹੁੰਚ ਗਿਆ। ਗੁੰਡੇ ਲੈ ਕੇ ਪਹੁੰਚਿਆ ਤੇ ਉਹਨਾਂ ਨੂੰ ਹਰਾਸ ਕੀਤਾ ਗਿਆ। ਕਹਿੰਦਾ ਇੱਥੇ ਤੁਹਾਡੇ ਕੋਲ ਕੁੜੀ ਰਹਿੰਦੀ ਸੀ, ਉਹ ਸਾਨੂੰ ਦੱਸੋ ਕਿੱਥੇ ਕੁੜੀ ਆ, ਤੁਸੀਂ ਕਿੱਥੇ ਲਗਾਈ ਆ। ਉਹਨਾਂ ਦੀ ਸਾਰੀ ਤਲਾਸ਼ੀ ਤਲੂਸ਼ੀ ਲਿੱਤੀ ਗਈ ਤੇ ਮੈਨੂੰ ਉਹਨਾਂ ਦਾ ਫੋਨ ਆਇਆ, ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਮੈਡਮ ਤੁਹਾਡਾ ਕੀ ਮਸਲਾ ਕੀ ਹੈਗਾ।
ਨਹੀਂ, ਅੱਛਾ, ਕੋਰਟ ਕੇਸ ਹੀ ਕੋਈ ਕੀਤਾ ਹੋਇਆ ਤੁਸੀਂ?
ਹਾਂਜੀ, ਮੈਂ ਕੋਰਟ ਕੇਸ ਕੀਤਾ ਹੋਇਆ ਜੇ।
ਉਹਦੇ ਬਾਰੇ ਇਹਨੂੰ ਦੱਸਿਆ ਤੁਸੀਂ?
ਹਾਂਜੀ, ਇਹਨੂੰ ਪਤਾ ਵੀ ਹੈ ਕਿ ਕੋਰਟ ਕੇਸ ਕੀਤਾ ਹੋਇਆ, ਇਹਨੇ ਤਰੀਕ ਵੀ ਭੁਗਤੀ ਹੈ ਤੇ ਹੁਣ ਫੇਰ ਮੇਰੀ ਤੇਈ ਅਗਸਤ ਪਈ ਹੋਈ ਜੇ ਤਰੀਕ।
ਅੰਮ੍ਰਿਤਸਰ ਕੋਰਟ 'ਚ ਹੈ?
ਹਾਂਜੀ, ਮੈਨੂੰ ਕਿਸੇ ਨੇ ਸਰ ਕਿਸੇ ਨੇ ਨਹੀਂ ਲੁਕਾਇਆ ਹੈਗਾ। ਮੈਂ ਜਿੱਥੇ ਵੀ ਰਹਿ ਰਹੀ ਹਾਂ, ਇਕੱਲੀ ਰਹਿ ਰਹੀ ਹਾਂ। ਮੇਰਾ ਕਿਸੇ ਕਿਸੇ ਦਾ ਕਿਸੇ ਦਾ ਪਿੱਛੇ ਕੋਈ ਹ- ਹ- ਹੱਥ ਨਹੀਂ ਹੈਗਾ।
ਨਹੀਂ, ਸੋ ਜਿਸ ਡਾਕਟਰ ਦੇ ਨਾਲ ਅ, ਇਲਜ਼ਾਮ ਲਾ ਰਹੇ, ਜੋੜਿਆ ਜਾ ਰਿਹਾ, ਉਹਨੂੰ ਕਦੀ ਮਿਲੇ ਹੋ, ਗੱਲਬਾਤ ਹੋਈ ਹੈ?
ਹਾਂਜੀ।
ਉਹਦੀ ਦੁਕਾਨ ਤੇ ਕਦੀ ਗਏ ਹੋ?
ਮੈਂ ਸਰ ਮੈਂ ਮੈਡੀ ਮੈਂ ਮੈਡੀਸਨ ਲੈਣ ਜਾਂਦੀ ਸੀ। ਚਲੋ ਮੇਰਾ ਗੁਰੂ ਭਾਈ ਹੈਗੇ ਆ ਸਾਡੇ, ਪ੍ਰੇਮ ਪਿਆਰ ਹੈਗਾ ਸੀ।
ਹੂੰ।
ਮੈਂ ਚਲੋ ਕਿਸੇ ਭੈਣ ਭਰਾ ਜਾਂ ਕੋਈ ਮਾਂ ਕੋ ਕਿਸੇ ਕੋ ਮਦਦ ਲੈ ਲਈ ਆ, ਕੋਈ ਆਂਟੀ ਕੋ, ਜਿੱਥੇ ਮੈਂ ਰਹਿੰਦੀ ਰਹੀ, ਕਿਸੇ ਕੋ ਮਦਦ ਲੈ ਲਈ ਆ, ਤੇ ਇਹ ਚ ਕੀ ਗੁਨਾਹ ਕਰਤਾ ਮੈਂ, ਦੱਸੋ ਪਹਿਲੇ, ਜਾਂ ਉਹਨਾਂ ਨੇ ਕੀ ਗੁਨਾਹ ਕਰਤਾ?
ਮਦਦ ਮਦਦ ਕਿਸ ਤਰ੍ਹਾਂ ਦੀ? ਕੋਈ ਫਾਈਨੈਂਸ਼ੀਅਲੀ?
ਮਦਦ ਸਰ ਮੇਰਾ ਕੋਈ ਹੈਗਾ ਨਹੀਂ ਹੈ। ਮੇਰਾ ਇਹਨੇ ਮੇਰਾ ਪਰਿਵਾਰ ਵੀ ਛੁਟਾ ਛੁਡਾ ਦਿੱਤਾ, ਪੇਕੇ ਛੁਡਾ ਦਿੱਤੇ, ਤੇ ਹੁਣ ਮੈਨੂੰ ਦੱਸੋ ਮੈਂ ਕਿਸੇ ਦੀ ਤੇ ਮਦਦ ਲੈਣੀ ਨਾ, ਮੈਂ ਇਕੱਲੀ ਹੈਗੀ। ਮੈਨੂੰ ਕੋਰਟ ਦਾ ਸਹਾਰਾ ਹੈਗਾ ਤੇ ਮੈਨੂੰ ਕਾਨੂੰਨ ਦਾ ਸਹਾਰਾ ਹੈਗਾ।
ਮਤਲਬ ਕਿ ਤੁਸੀਂ ਡਿਵੋਰਸ ਲੈਣਾ ਚਾਹੁੰਦੇ ਹੋ?
ਹਾਂਜੀ, ਮੈਂ ਡਿਵੋਰਸ ਲੈਣਾ ਚਾਹੁੰਦੀ ਜੇ।
ਕੋਈ ਰਸਤਾ ਹੋਰ ਨਹੀਂ ਹੈਗਾ ਕਿ ਬਹਿ ਕੇ-
ਮੇਰੇ ਕੋਲ ਕੋਈ ਰਸਤਾ ਨਹੀਂਗਾ। ਮੈਨੂੰ ਕਾਨੂੰਨ ਦਾ ਸਹਾਰਾ ਹੈ ਤੇ ਮੈਨੂੰ ਜੱਜ ਅਹ, ਕੋਰਟ ਦਾ ਸਹਾਰਾ ਹੈਗਾ ਜੇ।
ਫਿਰ ਤੁਸੀਂ ਸਾਹਮਣੇ ਕਿਉਂ ਨਹੀਂ ਆਉਂਦੇ ਲੈ ਕੇ ਆਪਣੇ ਵਕੀਲ ਨੂੰ?
ਸਾਹਮਣੇ ਮੈਨੂੰ ਸਾਹਮਣੇ ਮੈਨੂੰ ਤਾਂ ਨਹੀਂ ਜਾਂਦੀ, ਮੈਨੂੰ ਮੇਰੀ ਜਾਨ ਦਾ ਖਤਰਾ ਹੈ। ਇਹ ਕਹਿੰਦਾ ਮੈਨੂੰ ਤੂੰ ਜਿੱਥੇ ਮਰਜ਼ੀ ਭੱਜ ਜਾ, ਤੈਨੂੰ ਕਹਿੰਦਾ ਮੈਂ ਛੱਡਣਾ ਨਹੀਂ, ਤੈਨੂੰ ਮੈਂ ਜਾਨੋਂ ਮਾਰ ਦੇਣਾ, ਤੇਰੇ ਤੇ ਤੇਜ਼ਾਬ ਪਾ ਦੇਣੀ ਹੈ। ਮੈਨੂੰ ਧਮਕੀਆਂ ਤੇ ਧਮਕੀਆਂ, ਧਮਕੀਆਂ ਤੇ ਧਮਕੀਆਂ ਲਗਾਉਂਦਾ, ਮੈਨੂੰ ਇੰਨਾ ਹਰਾਸ ਕਰਦਾ, ਮੈਂ ਤੁਹਾਨੂੰ ਭਾਜੀ ਦੱਸ ਨਹੀਂ ਸਕਦੀ ਕਿੰਨਾ ਕੁ ਹਰਾਸ ਕਰਦਾ ਨੇ। ਮੈਨੂੰ ਕਿੰਨਾ ਬੁਰੀ ਤਰ੍ਹਾਂ ਕੁੱਟਿਆ ਮਾਰਿਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮੈਨੂੰ ਬੈਲਟਾਂ ਦੇ ਨਾਲ ਕੁੱਟਦਾ ਹੁੰਦਾ ਸੀ, ਘਰ ਦੇ ਤਮਾਸ਼ਾ ਵੇਖਦੇ ਹੁੰਦੇ ਸੀ, ਇੰਨਾ ਵੀ ਨਹੀਂ ਕਰਦੇ ਸੀ ਕਿ ਨੂੰਹ ਸਾਡੀ ਨੂੰ ਕੁੱਟਣ ਦਿਆ ਹੈਗਾ ਵਾ। ਨੀਲ ਤੱਕ ਮੇਰੇ ਇੰਨੇ ਪਾਏ ਜੇ। ਜੇ ਮੈਂ ਭੱਜਦੀ ਸੀ ਥਾਣੇ ਨੂੰ, ਇਹਨੇ ਕਹਿਣਾ ਤੂੰ ਨਿਕਲ ਕੇ ਵਿਖਾ, ਨਿਕਲ ਕੇ ਵਿਖਾ।
ਮਤਲਬ ਕਿ ਇੰਨਾ ਤਸ਼ੱਦਦ ਤੁਹਾਡੇ ਤੇ ਹੁੰਦਾ ਰਿਹਾ?
ਹਾਂਜੀ।
ਇੰਨਾ ਤਸ਼ੱਦਦ ਹੁੰਦਾ ਰਿਹਾ? ਉਦੋਂ ਨਹੀਂ ਦੱਸਿਆ ਤੁਸੀਂ ਆਪਣੇ ਪਰਿਵਾਰ ਨੂੰ ਜਾਂ ਆਪਣੇ ਭਰਾ ਨੂੰ ਜਾਂ ਕਿਸੇ ਹੋਰ ਰਿਲੇਸ਼ਨ 'ਚ?
ਹਾਂਜੀ, ਬਹੁਤ ਜ਼ਿਆਦਾ। ਮੈਂ ਮੈਂ ਉਹਨਾਂ ਨੂੰ ਭਾਜੀ, ਮੈਂ ਘਰੋਂ ਨਹੀਂ ਮੈਨੂੰ ਨਿਕਲਣ ਦਿੰਦਾ ਸੀ। ਮੈਨੂੰ ਦੱਸੋ, ਜੇ ਮੈਂ ਪੇਕਿਆਂ ਕੋਲ ਜਾਣਾ ਹੁੰਦਾ ਤੇ ਮੈਂ ਥਾਣੇ ਨਾ ਜਾਂਦੀ? ਦੱਸੋ ਪਹਿਲੇ ਮੈਨੂੰ।
ਜੀ।
ਬਾਕੀ ਮੈਂ ਵੀਡੀਓ ਵੇਖੀ ਹੈ ਭਾਜੀ, ਜਿਨ੍ਹਾਂ ਦੇ ਇਲਜ਼ਾਮ ਲਗਾ ਰਿਹਾ ਸ਼ਿਵ ਸ਼ਕਤੀ ਮੈਡੀਕਲ ਸਟੋਰ, ਉਹਨਾਂ ਦਾ ਕੋਈ ਇਹਦੇ ਵਿੱਚ ਲੈਣਾ ਦੇਣਾ ਨਹੀਂ ਜੇ ਹੈਗਾ। ਹਾਂਜੀ, ਮੈਂ ਮੈਡੀਸਨ ਲੈਣ ਜਾਂਦੀ ਸੀ, ਹਾਂਜੀ, ਗੱਲਬਾਤ ਹੁੰਦੀ ਸੀ, ਕਿਸੇ ਕੋ ਮੈਂ ਮਦਦ ਲਿੱਤੀ ਹੈ, ਇਹਨਾਂ ਕੋ ਨਹੀਂ ਮੈਂ ਮਦਦ ਲਿੱਤੀ, ਮੈਂ ਬੜਿਆ ਜਾਣਿਆਂ ਕੋ ਮਦਦ ਲਿੱਤੀ ਹੈ। ਇਸ ਕਰਕੇ ਕਿਸੇ ਦਾ ਇਹਨਾਂ ਸ਼ਿਵ ਸ਼ਕਤੀ ਮੈਡੀਕਲ ਸਟੋਰ ਦਾ ਕੋਈ ਕਸੂਰ ਨਹੀਂ ਜੇ ਹੈਗਾ। ਤੇ ਇਹਨੂੰ, ਇਸ ਬੰਦੇ ਨੂੰ, ਰਕੇਸ਼ ਕੁਮਾਰ ਨੂੰ ਇੰਨੀ ਬੁਰੀ ਤੋਂ ਬੁਰੀ ਸਜ਼ਾ ਦਿੱਤੀ ਜਾਵੇ। ਅਜਨਾਲੇ ਵਾਲਿਆਂ ਨੂੰ ਵੀ ਪਤਾ ਕਿ ਬੰਦਾ ਕਿਸ ਤਰ੍ਹਾਂ ਦਾ ਹੈਗਾ, ਜਵਾਰੀਆ ਹੈਗਾ, ਨਸ਼ਾ ਨਸ਼ੇੜੀਆ ਹੈਗਾ, ਇਹ ਬਹੁਤ ਗੰਦਾ ਬੰਦਾ ਹੈਗਾ ਵਾ।
ਨਹੀਂ, ਕੋਈ ਨਸ਼ਾ ਇਹਦੇ ਕੋਲ ਫੜਿਆ ਤੁਸੀਂ ਕੋਈ ਜੇਬ ਚੋਂ ਜਾਂ ਕੋਈ ਜੂਆ ਖੇਡਦੇ ਨੂੰ ਵੇਖਿਆ ਹੋਵੇ?
ਹਾਂਜੀ ਹਾਂਜੀ ਮੈਂ ਹਾਂਜੀ ਮੈਂ ਫੜਿਆ, ਮੈਂ ਇਹ ਕੈਪਸੂਲ ਫੜੇ, ਇਹਦੇ ਗੋਲੀਆਂ ਫੜੀਆਂ। ਜੇ ਮੈਂ ਮੈਂ ਜੇ ਮੈਂ ਫੜ ਲਿਆ ਵਾ, ਇਹਨੂੰ ਮੈਂ ਵਿਖਾਈਆ ਵੀ ਆ, ਆਪਣੀਆਂ ਪੈਂਟਾਂ ਦੇ ਵਿੱਚ ਲੁਕਾਉਂਦਾ ਸੀ ਅਲਮਾਰੀ ਦੇ ਵਿੱਚ, ਤੇ ਮੈਂ ਤਿੰਨ ਚਾਰ ਵਾਰ ਫੜੀ ਆ, ਤੇ ਜਦੋਂ ਉਹਨੂੰ ਪਤਾ ਲੱਗ ਗਿਆ ਮੈਂ ਫੜੀਆ ਵਾ, ਉਦੋਂ ਇਹਨੇ ਮੇਰੇ ਕੋਲ ਫੜ ਕੇ ਤੇ ਮ- ਰੱਖ ਲਿਆ।
ਹੂੰ।
ਮੈਂ ਕਿਹਾ ਮੈਂ ਪਤਾ ਕਰਨਾ ਡਾਕਟਰ ਕੋਲ ਜਾ ਕੇ ਕਾਹਦੀ ਦਵਾਈ ਹੈਗੀ ਆ। ਤੇ ਮੈਂ ਇਹਦੇ ਘਰਦਿਆਂ ਨੂੰ ਵੀ ਦੱਸਿਆ ਕਿ ਮੈਂ ਕਿਹਾ ਤੁਹਾਡਾ ਮੁੰਡਾ ਹੁਣ ਨਾ ਨਸ਼ੇ ਕਰਦਾ ਜੇ, ਇਹ ਬੜਾ ਤੰਗ ਕਰਦਾ ਜੇ ਮੈਨੂੰ। ਮੈਂ ਕਿਹਾ ਪਾਪਾ ਜੀ, ਮੈਂ ਤੁਹਾਡੀ ਸੇਵਾ ਕੀਤੀ ਹੈ, ਤੁਹਾਨੂੰ ਕਿਡਨੀਆਂ ਦੀ ਪ੍ਰੋਬਲਮ ਹੋ ਗਈ, ਮੈਂ ਤੁਹਾਡੀ ਸੇਵਾ ਕਰਦੀ ਰਹੀ, ਟੱਟੀਆਂ ਪਿਸ਼ਾਬ ਤੱਕ ਚੁਗਦੀ, ਮੇਰੇ ਤੁਸੀਂ ਮਦਦ ਕਰ ਸਕਦੇ ਹੋ, ਮੈਨੂੰ ਇਹ ਤੋਂ ਤਲਾਕ ਦਵਾ ਸਕਦੇ ਹੋ? ਉਹਨਾਂ ਨੇ ਕਿਹਾ ਕੁੜੀਏ ਆਪਾਂ ਤੇਰੇ ਨਾਲ ਹੈਗੇ ਆ। ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀ ਆ, ਵੀਡੀਓ ਵੀ ਹੈਗੀ ਆ ਜੇ।
ਅੱਛਾ ਜੀ।
ਹਾਂਜੀ।
ਉਹ ਰਿਕਾਰਡਿੰਗ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਤੁਸੀਂ?
ਹਾਂਜੀ, ਮੇਰੇ ਕੋਲ ਹੈਗੀ ਆ ਜੀ ਰਿਕਾਰਡਿੰਗ।
ਮਤਲਬ ਕਿ ਭੇਜ ਦਿਓਗੇ ਸਾਨੂੰ ਤੁਸੀਂ ਉਸੇ ਵੇਲੇ।
ਹਾਂਜੀ, ਠੀਕ ਹੈ ਜੀ।
ਹੁਣ ਅ, ਅ, ਤੁਸੀਂ ਇਹ ਕਿਹਾ ਕਿ ਮੇਰਾ ਸ਼ਿਵ ਸ਼ਕਤੀ ਮੈਡੀਕਲ ਨਾਲ ਵੀ ਕੋਈ ਸੰਬੰਧ ਨਹੀਂ ਹੈਗਾ।
ਹਾਂਜੀ, ਕੋਈ ਸੰਬੰਧ ਨਹੀਂ ਹੈਗਾ। ਹਾਂਜੀ, ਮੈਂ ਮਦਦ ਲਿੱਤੀ ਹੈ, ਕਿਸੇ ਭੈਣ ਭਰਾ ਕੋ ਮਦਦ ਲੈ ਲਈ ਆ, ਉਹਨਾਂ ਨੇ ਕੋਈ ਗੁਨਾਹ ਕਰ ਦਿੱਤਾ ਵਾ?
ਹੂੰ। ਮਤਲਬ ਕਿ ਮਦਦ ਲੈਣ ਦੇ ਕਰਕੇ ਤੁਹਾਨੂੰ ਲੱਗਦਾ ਵੀ ਤੁਹਾਡੇ ਤੇ ਇਲਜ਼ਾਮ ਤਰਾਸ਼ੀ ਕੀਤੀ ਜਾ।
ਹਾਂਜੀ, ਐ ਨਹੀਂ ਕਿ ਭਾਜੀ ਮੈਂ ਕਿਸੇ ਇੱਕ ਕੋ ਨਹੀਂ ਲਿੱਤੀ ਮਦਦ, ਮੈਂ ਕਿੰਨਿਆਂ ਕੋ ਮਦਦ ਲਿੱਤੀ ਹੈ। ਇਹ ਜਿੰਨਾ ਕਹਿੰਦਾ ਤੂੰ ਜਿਹਦੇ ਕੋ ਵੀ ਮਦਦ ਲੱਤੀਗੀ ਲਏਂਗੀ ਨਾ, ਮੈਂ ਉਹਨਾਂ ਦਾ ਜੀਣਾ ਹਰਾਮ ਕਰ ਦਾਂਗਾ, ਉਹਨਾਂ ਨੂੰ ਜਾਨੋਂ ਮਾਰ ਦੇਵਾਂਗਾ। ਮਤਲਬ ਹਰ ਕਿਸੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ ਵਾ, ਹਰ ਕਿਸੇ ਨੂੰ ਦਿੰਦਾ, ਮੈਨੂੰ ਵੀ ਜਲੀਲ ਕਰਦਾ। ਸ਼ਰੀਫ ਬੰਦਿਆਂ ਦਾ ਇਹਨਾਂ ਨੇ ਨਜਾਇਜ਼ ਫਾਇਦਾ ਚੁੱਕਣ ਦਿਆ। ਪਹਿਲੇ ਇਹਨੇ ਮੇਰਾ ਫਾਇਦਾ ਚੁੱਕਿਆ, ਹੁਣ ਉਹਨਾਂ ਦਾ ਫਾਇਦਾ ਚੁੱਕਣ ਦਿਆ। ਇਸ ਕਰਕੇ।
ਸੋ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ ਕੋਈ? ਕੋਰਟ ਕੋਰਟ ਕੇਸ ਤੇ ਹੈ ਹੀ ਹੈ ਤੁਹਾਡਾ।
ਹਾਂਜੀ। ਹਾਂਜੀ।
ਇਹ ਜਿਹੜਾ ਤੁਸੀਂ ਬਾਰ-ਬਾਰ ਕਹਿ ਰਹੇ ਹੋ ਕਿ ਮੈਨੂੰ ਖਤਰਾ ਹੈ ਆਪਣੀ ਜਾਨ ਦਾ, ਮੈਨੂੰ ਧਮਕਾ ਰਿਹਾ, ਉਹਦੇ ਬਾਰੇ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ। ਹਾਂਜੀ। ਹਾਂਜੀ, ਮੈਂ ਕੀਤੀ ਹੈ। ਕਮਿਸ਼ਨਰ ਤੇ ਵੀ ਕੀਤੀ ਸੀ ਸਭ ਤੋਂ ਪਹਿਲੇ ਜਦੋਂ ਮੈਂ ਕੋਰਟ ਕੇਸ ਕੀਤਾ, ਫਿਰ ਹੁਣ ਮੈਂ ਕੀਤੀ ਜੇ ਕਮਿਸ਼ਨਰ ਤੇ, ਮੇਰੇ ਕੋਲ ਕਾਗਜ਼ ਪੱਤਰ ਸਾਰੇ ਹੈਗੇ ਜੇ।
ਨਹੀਂ, ਜਿਹੜੀ ਰਿਕਾਰਡਿੰਗ ਦੇ ਵਿੱਚ ਇਹ ਗੱਲਾਂ ਹੈਗੀਆਂ ਕਿ ਮੈਂ ਤੈਨੂੰ ਮਾਰ ਦੇਣਾ ਹੈ ਜਾਂ ਸਾੜ ਦੇਣਾ ਹੈ ਜਾਂ ਜਲਾ ਦੇਣਾ?
ਹਾਂਜੀ। ਇਹਦੇ ਇਹਦੇ ਪਾਪਾ ਦੀ ਚਲੋ ਰਿਕਾਰਡਿੰਗ ਹੈਗੀ ਆ ਮੇਰੇ ਕੋਲ।
ਹੂੰ।
ਉਹਨਾਂ ਨੇ ਜੋ ਬੋਲਿਆ, ਕੁੜੀ ਆਪਾਂ ਤੇਰੇ ਨਾਲ ਹੈਗੇ ਆ, ਤੂੰ ਜੋ ਚਾਹੇਂਗੀ ਨਾ ਆਪਾਂ ਉਹ ਕਰ ਦਾਂਗੇ। ਉਹ ਇਹਨੂੰ ਕਹਿੰਦੇ ਸੀ ਕਿ ਤੂੰ ਛੱਡ ਦੇ ਖੈੜਾ ਜਾਂ ਕਿਸ ਤਰ੍ਹਾਂ, ਮਗਰ ਇਹ ਕਹਿੰਦਾ ਮੈਂ ਨਹੀਂ ਛੱਡਣਾ, ਮੈਂ ਡਿਵੋਰਸ ਨਹੀਂ ਦੇਣਾ। ਕਹਿੰਦਾ ਜੋ ਮਰਜ਼ੀ ਹੈ ਕੱਲ ਜਿੱਥੇ ਮਰਜ਼ੀ ਭੱਜ ਜੇ।
ਨਹੀਂ ਨਹੀਂ ਅ, ਨਹੀਂ, ਤੁਹਾਡੇ ਨਾਲ ਇਹਦੀ ਫੋਨ ਤੇ ਗੱਲ ਹੋਈ ਆ ਜਿਹਦੇ ਵਿੱਚ ਇਹ ਕਹਿੰਦਾ ਹੋਵੇ ਕਿ ਮੈਂ ਤੈਨੂੰ ਮਾਰ ਦੇਣਾ?
ਨਹੀਂ, ਕਹਿੰਦਾ ਨਹੀਂ। ਮੈਂ ਜੇ ਰਿਕਾਰਡਿੰਗ ਕਰਦੀ ਸੀ ਨਾ, ਇਹਨੂੰ ਪਤਾ ਲੱਗ ਜਾਂਦਾ ਸੀ ਰਿਕਾਰਡਿੰਗ ਕਰਦੀ ਆ। ਮੈਨੂੰ ਇੰਨੀ ਬੁਰੀ ਤਰ੍ਹਾਂ ਹਰਾਸ ਕਰਦਾ ਸੀ ਨਾ, ਬੰਦ ਕਮਰੇ ਮੈਂ ਰਾਤੀ ਢਾਈ ਢਾਈ, ਮੈਨੂੰ ਨਾ ਸੋਣਾ ਨਸੀਬ ਹੁੰਦਾ, ਰੋਟੀ ਨਸੀਬ ਨਹੀਂ ਹੁੰਦੀ, ਢਾਈ ਢਾਈ ਤਿੰਨ ਤਿੰਨ ਵਜੇ ਤੱਕ ਮੇਰੇ ਤਰਲੇ ਕਢਾਉਂਦਾ ਹੁੰਦਾ ਸੀ ਮੇਰੇ ਤੇ। ਅੱਧੀ ਅੱਧੀ ਰਾਤ ਇਹਨੇ ਬਾਹਰ ਜਾਣਾ, ਜੂਆ ਖੇਡਣਾ, ਫਿਰ ਇਹਨੇ ਘਰ ਆਣਾ। ਮੈਂ ਕਹਿਣਾ ਕਿੱਥੋਂ ਆਇਆ ਵਾ? ਇਹਨੇ ਉਲਟਾ ਮੈਨੂੰ ਮਤਲਬ ਬੋਲਣਾ ਸਟਾਰਟ ਹੋਏ ਨਾ, ਮੇਰੇ ਤੇ ਉਲਟਾ ਇਲਜ਼ਾਮ ਲਗਾਣੇ ਸਟਾਰਟ ਹੋਏ ਨੇ, ਮਤਲਬ ਤੂੰ ਮਤਲਬ ਕਿਸੇ ਨਾਲ ਰਹਿੰਦੀ ਰਹਿੰਦੀ ਆ ਜਾਂ ਕਿਸ ਤਰ੍ਹਾਂ, ਜਾਂ ਜਿੱਥੇ ਵੀ ਤੂੰ ਜਾਂਦੀ ਆ। ਮੈਂ ਕੋਈ ਵੀ ਦੁਕਾਨ ਤੇ ਜਾਂਦੀ ਆ, ਸਾਰਿਆਂ ਦੇ ਇਲਜ਼ਾਮ ਲਗਾਉਂਦਾ ਜੇ। ਕੋਈ ਕੱਪੜੇ
ਤੁਹਾਡੀ ਬੇਟੀ ਬੇਟੀ ਤੁਹਾਡੀ ਕਹਿ ਰਹੀ ਕਿ ਮੇਰੀ ਮੰਮਾ ਨੂੰ ਮੇਰੇ ਸਾਹਮਣੇ ਤਾਂ ਕਦੀ ਕੁੱਟਿਆ ਮਾਰਿਆ ਨਹੀਂ ਹੈਗਾ। ਤੇ
ਮੇਰੀ ਬੇਟੀ ਨੂੰ ਸਾਰਾ ਮੇਰੀ ਬੇਟੀ ਨੂੰ ਸਾਰਾ ਪਤਾ ਜੇ, ਸਾਰਾ ਪਤਾ ਹੈ। ਬਾਕੀ ਬੇਟੀ ਨੇ ਜਿੱਥੇ ਰਹਿਣਾ ਵਾ, ਉਹਨਾਂ ਤੇ ਉਹਦੀ ਬੋਲ ਬੋ- ਬੋਲਣੀ ਹੈ। ਉਹ ਸਾਰਿਆਂ ਨੂੰ ਡਰਾ ਕੇ ਰੱਖਦਾ ਜੇ। ਬੇਟੀ ਤੇ ਕੀ ਹੈ, ਬੇਟੀ ਦੇ ਇੱਕ ਉਹਨੇ ਬਸ ਇੱਕ ਰਸਤਾ ਲੱਭਿਆ ਜੇ। ਬੇਟੀ ਨੂੰ ਜਿੱਥੇ ਜਾਂਦਾ ਬੇਟੀ ਨੂੰ ਨਾਲ ਲੈ ਕੇ ਜਾਂਦਾ, ਜਿੱਥੇ ਜਾਂਦਾ ਬੇਟੀ ਨੂੰ ਲੈ- ਨਾਲ ਲੈ ਕੇ ਜਾਂਦਾ ਜੇ। ਉਹਨੂੰ ਕਮਜ਼ੋਰੀ ਮੇਰੀ ਕੁੜੀ ਨੂੰ ਸਾਰਾ ਪਤਾ ਸਰ। ਅੱਧੀ ਅੱਧੀ ਰਾਤ ਮੈਨੂੰ ਕੁੱਟਦਾ ਰਿਹਾ, ਫਿਜ਼ੀਕਲ ਰਿਲੇਸ਼ਨ ਦੇ ਮੈਨੂੰ ਵਿੱਚ ਕੁੱਟਦਾ ਰਿਹਾ। ਕੁੜੀ ਸਾਹਮਣੇ ਕਹਿੰਦਾ ਆਪਣੇ ਕੱਪੜੇ ਲਾਹ, ਏਦਾਂ ਕਰ, ਓਦਾਂ ਕਰ। ਮੈਂ ਦੱਸੋ ਹੁਣ ਮੈਂ ਕੀ ਕਰ ਸਕਦੀ ਹਾਂ?
ਨੇ ਬੇਟੀ, ਤੁਹਾਨੂੰ ਲੱਗਦਾ ਕਿ ਬੇਟੀ ਨੂੰ ਉਹ ਡਰਾ ਕੇ ਬੁਲਵਾ ਰਹੇ ਨੇ?
ਹਾਂਜੀ, ਮੈਨੂੰ ਪਤਾ, ਪੂਰਾ ਮੈਨੂੰ ਪਤਾ ਜੇ।
ਜੇ ਮਤਲਬ ਕਿ ਤੁਹਾਡੇ ਕੋਲ ਬੇਟੀ ਆਉਂਦੀ ਹੈ ਤਾਂ ਉਹ ਸੱਚਾਈ ਬੋਲੇਗੀ?
ਬੇਟੀ ਭਾਜੀ ਹੁਣ ਜਿੱਥੇ ਰਹਿ ਰਹੀ ਹੈ ਉਹਨਾਂ ਕੋਲ ਹੀ ਬੋਲੇਗੀ। ਜੇ ਮੇਰੇ ਕੋਲ ਰਹਿੰਦੀ ਹੋਏਗੀ ਤੇ ਮੈਂ ਮੇਰਾ ਹੀ ਬੋਲੇਗੀ। ਬਾਕੀ ਜਿ- ਜਿੱਦਾਂ ਆਪਾਂ ਬੱਚੇ ਨੂੰ ਸਿਖਾਵਾਂਗੇ ਤੇ ਬੱਚੇ ਨੇ ਤੇ ਉਦਾਂ ਹੀ ਬੋਲਣਾ।
ਤੇ ਤੁਸੀਂ ਚਾਹੁੰਦੇ ਹੋ ਕਿ ਇਹ ਜਿਹੜੀ ਬੇਟੀ ਆ ਉਹ ਤੁਹਾਡੇ ਕੋਲ ਰਵੇ?
ਹਾਂਜੀ। ਹਾਂਜੀ, ਨਹੀਂ, ਮੈਂ ਬੇਟੀ ਮੈਂ ਭਾਜੀ ਮੈਂ ਨਹੀਂ ਰੱਖ ਸਕਦੀ ਆਪਣੀ ਬੇਟੀ ਨੂੰ, ਕਿਉਂਕਿ ਮੈਂ ਆਪ ਆਪ ਨਹੀਂ ਸਟੈਂਡ ਹੈਗੀ। ਜੇ ਜਿੱਦਣ ਮੈਂ ਸਟੈਂਡ ਹੋਵਾਂਗੀ, ਆਪਣੀ ਬੇਟੀ ਦਾ ਵੀ ਸੋਚ ਲਵਾਂਗੀ।
ਨਹੀਂ, ਇੱਕ ਮਾਂ ਹੋ ਤੁਸੀਂ ਤੇ ਮਾਂ ਬੱਚਿਆਂ ਤੋਂ ਵਾਕਿਆ ਨਹੀਂ ਰਹਿ ਸਕਦੀ। ਘਰ ਵਾਲੇ ਨਾਲ ਸੌ ਝਗੜਾ ਹੁੰਦਾ, ਸੌ ਤਕਰਾਰ ਹੋ ਜਾਂਦੀ ਹੈ।
ਭਾਜੀ ਮਾਵਾਂ ਕੋ ਵੀ ਭਾਜੀ ਰਿਹਾ ਨਹੀਂ ਜੇ ਜਾਂਦਾ, ਉਹ ਵੀ ਆਖਰ 'ਚ ਕੋਈ ਸਟੈਪ ਚੁੱਕਦੀ ਹੈ।
ਹੂੰ।
ਇਸ ਬੰਦੇ ਨਾਲ ਕਿੱਦਾਂ ਰਹਿ ਸਕਦੀ ਹੈ ਦੱਸੋ? ਮਜਬੂਰੀ ਹੈ ਜਾਂ ਕਿਸ ਤਰ੍ਹਾਂ ਇੰਨਾ ਹਰਾਸ ਕੀਤਾ ਜਾ ਰਿਹਾ। ਮੈਨੂੰ ਦੱਸੋ ਮੈਂ ਇਸ ਬੰਦੇ ਨਾਲ ਕਿੱਦਾਂ ਰਹਿ ਲਾਂ? ਕਿਸੇ ਦਾ ਜੀ ਨਹੀਂ ਕਰਦਾ, ਕਿਸੇ ਮਾਂ ਦਾ ਜੀ ਨਹੀਂ ਕਰਦਾ ਕਿ ਆਪਣੇ ਬੱਚੇ ਛੱਡਣ ਦਾ, ਚੰਗਾ ਭਲਾ ਘਰ ਛੱਡਣ ਦਾ ਜਾਂ ਕਿਸ ਤਰ੍ਹਾਂ ਏਦਾਂ ਮਤਲਬ ਛੱਡ ਕੇ ਆਪਾਂ ਜਾਈਏ। ਚੰਗੀ ਭਲੀ ਰੋਟੀ ਖਾਂਦੀ ਹੋਵਾਂ ਤੇ ਮੈਂ ਘਰ ਛੱਡ ਕੇ ਚਲੀ ਜਾਵਾਂ, ਧੱਕੇ ਖਾਂਦੀ ਹੋਵਾਂ ਕਦੀ ਕਿਤੇ ਤੇ ਕਦੀ ਕਿਤੇ, ਉੱਥੇ ਮੈਨੂੰ ਹਰਾਸ ਕਰੇ। ਮੈਨੂੰ ਪਤਾ ਮੇਰਾ ਕਿੱਦਾਂ ਜੀਣਾ ਹਰਾਮ ਹੋਇਆ, ਮੈਂ ਕਿੱਥੇ ਕਿੱਥੇ ਧੱਕੇ ਖਾ ਰਹੀ ਹਾਂ। ਮੈਨੂੰ ਬਸ ਇਹੀ ਬੇਨਤੀ ਹੈ ਤੁਹਾਡੇ ਅੱਗੇ, ਧਾਰੀਵਾਲ ਸਾਹਿਬ ਅੱਗੇ, ਡੀਐਸਪੀ ਸਾਹਿਬ ਅੱਗੇ ਕਿ ਮੈਨੂੰ ਤਲਾਕ ਦਿੱਤਾ ਜਾਵੇ ਇਸ ਬੰਦੇ ਤੋਂ। ਨਹੀਂ ਸ-
ਮਤਲਬ ਕਿ ਕਾਨੂੰਨਨ ਤਰੀਕੇ ਨਾਲ ਤੁਸੀਂ ਚਾਹੁੰਦੇ ਹੋ ਕਿ ਮੇਰਾ ਖਹਿੜਾ ਛੁੱਟ ਜਾਵੇ, ਮੈਂ ਕੋਈ ਹੋਰ ਕਾਰਵਾਈ ਨਹੀਂ ਕਰਨੀ ਚਾਹੁੰਦੀ।
ਹਾਂਜੀ। ਹਾਂਜੀ।
ਮਤਲਬ ਕਿ ਅਹ, ਜਿਹੜਾ ਕੋਰਟ ਕੇਸ ਪਾਇਆ ਉਹਦਾ ਇਹ ਸਾਹਮਣਾ ਕਰੇ ਔਰ ਤੁਹਾਨੂੰ ਧਮਕਾਵੇ ਨਾ, ਪਿੱਛੋਂ ਕਿਰਦਾਰ ਕੁਸ਼ੀ ਨਾ ਕਰੇ।
ਹਾਂਜੀ। ਹਾਂਜੀ। ਹਾਂਜੀ, ਜਿੱਦਾਂ ਇਹਨੇ ਕਰਨਾ ਹੈ ਕੋਰਟ ਕੇਸ ਸਿੱਧੀ ਤਰ੍ਹਾਂ ਲੜੇ।
ਹੂੰ।
ਐ ਨਹੀਂ ਕਿ ਕਦੀ ਕਿਸੇ ਨੂੰ ਧਮਕਾ, ਕਦੀ ਕਿਸੇ ਨੂੰ ਧਮਕਾ, ਕਦੀ ਕਿਸੇ ਦੇ ਇਲਜ਼ਾਮ ਲਗਾ, ਉਹਨੇ ਫਲਾਣੇ ਨੇ ਜਨਾਨੀ ਲੁਕਾਈ ਹੈ ਤੇ ਫਲਾਣੇ ਨੇ ਲੁਕਾਈ ਹੈ ਜਨਾਨੀ, ਇਹ ਕੰਮ ਨਾ ਕਰੇ।
ਸੋ ਇਹ ਇੱਕ ਹੋਰ ਮੈਂ ਆਖਰੀ ਸਵਾਲ ਹੈ, ਜੇ ਕੱਲ ਨੂੰ ਕਿਤੇ ਰੱਬ ਨਾ ਕਰੇ ਤੁਹਾਡਾ ਰਿਲੇਸ਼ਨ ਉਹਦੇ ਨਾਲ ਸਾਬਤ ਹੋ ਗਿਆ ਜਿਹਦਾ ਨਾਂ ਲਾ ਰਿਹਾ, ਕੋਈ ਕਿਉਂਕਿ ਜਿੰਨਾ ਕੁਝ ਉਹਨੇ ਕਿਹਾ ਹੋਇਆ ਨਾ ਵੀਡੀਓ ਦੇ ਵਿੱਚ, ਮੈਂ ਸਾਰੀਆਂ ਸੁਣੀਆਂ ਦੇਖੀਆਂ ਨੇ।
ਹਾਂਜੀ। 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 ਹਾਂਜੀ।
ਫਿਰ ਕੀ ਕਰੋਗੇ?
ਭਾਜੀ, ਫਿਰ ਮੈਂ ਦੱਸੋ, ਜੇ ਕਿਸੇ ਨਾਲ ਗੱਲ ਕਰ ਲਈ ਹੈ, ਕਿਸੇ ਦੀ ਮਦਦ ਮੰਗ ਲਈ ਹੈ, ਇਹ 'ਚ ਉਹਨਾਂ ਨੇ ਕੀ ਗੁਨਾਹ ਕਰਤਾ ਤੇ ਮੈਂ ਗੁਨਾਹ ਕੀ ਕਰਤਾ? ਮੈਂ ਕਿਸੇ ਨਾਲ ਵਿਆਹ ਥੋੜੀ ਕਰਕੇ ਰਹਿ ਰਹੀ ਹਾਂ। ਜਾਂ ਦੱਸੋ, ਮੈਂ ਵਿਆਹ ਕਰਕੇ ਰਹਿ ਰਹੀ ਹਾਂ? ਦੱਸੋ ਮੈਨੂੰ ਫਿਰ।
ਮਤਲਬ ਕਿ ਮੰਨਦੇ ਹੋ ਕੋਈ ਰਿਲੇਸ਼ਨ ਨਹੀਂ ਹੈਗਾ?
ਮੇਰਾ ਕੋਈ ਰਿਲੇਸ਼ਨ ਨਹੀਂ ਜੇ ਹੈਗਾ, ਕਿਸੇ ਨਾਲ ਵੀ ਨਹੀਂ ਹੈਗਾ।
ਕਿਸੇ ਨਾਲ ਵੀ ਨਹੀਂ।
ਮੈਂ ਕਿਸੇ ਕੋ ਮਦਦ ਲੈਤੀ ਹੈ, ਕਿਸੇ ਕੋ ਮੈਂ ਲੈਣੀ ਵੀ ਮਦਦ, ਕਿਉਂਕਿ ਮੇਰਾ ਕੋਈ ਨਹੀਂ ਹੈਗਾ, ਇਸ ਕਰਕੇ ਮੈਨੂੰ।
ਸ਼ਿਵ ਸ਼ਕਤੀ ਵਾਲਿਆਂ ਦੇ ਪਰਿਵਾਰ ਨੂੰ ਪਤਾ ਕਿ ਤੁਸੀਂ ਇੱਕ ਇੱਕ ਦੂਜੇ ਦੀ ਮਦਦ ਕਰ ਰਹੇ ਹੋ?
ਹਾਂਜੀ।
ਸ਼ਿਵ ਸ਼ਕਤੀ ਵਾਲੇ ਨੇ, ਜਿਹਨੇ ਜਿਹੜੇ ਮੁੰਡੇ ਨਾਲ ਨਾਂ ਲਗਾਇਆ ਜਾ ਰਿਹਾ ਤੁਹਾਡਾ, ਉਹਦੀ ਫੈਮਿਲੀ ਨੂੰ ਪਤਾ ਕਿ ਉਹ ਤੁਹਾਡੀ ਮਦਦ ਕਰ ਰਿਹਾ?
ਹਾਂਜੀ। ਮ- ਮੈਂ ਕਹਿ ਰਹੀ ਹਾਂ ਭਾਜੀ, ਕੋਈ ਕਿਸੇ ਨੂੰ ਨੀ ਪਤਾ। ਮੈਂ ਇੱਕ ਕੋ ਮਦਦ ਨਹੀਂ ਲਿੱਤੀ, ਮੈਂ ਬੜਿਆ ਜਾਣਿਆਂ ਕੋ ਮਦਦ ਲਿੱਤੀ। ਉਹਨਾਂ ਦਾ ਕੋਈ ਹੱਥ ਨਹੀਂ ਜੇ ਹੈਗਾ ਕਿਸੇ ਦਾ ਵੀ।
ਕਿਸੇ ਦਾ ਵੀ ਕੋਈ ਹੱਥ ਨਹੀਂ?
ਹਾਂਜੀ, ਕਿਸੇ ਦਾ ਵੀ ਨਹੀਂ ਕੋਈ ਹੱਕ ਹੱਥ ਹੈਗਾ।
ਨਹੀਂ, ਉਹਨਾਂ ਦਾ ਵੀ ਆਪਸੀ ਝਗੜਾ ਹੋਇਆ ਨਾ ਇੱਕ ਦੂਜੇ ਨਾਲ, ਠਾਣੇ ਠਾਣੀ ਹੋਏ ਨੇ।
ਭਾਜੀ, ਉਹ ਮੈਂ ਵੀਡੀਓ ਵੇਖੀ ਆ ਕਿ ਇਸ ਤਰ੍ਹਾਂ ਹਮਲਾ ਕੀਤਾ ਉਹਨਾਂ ਨੇ ਜਾਂ ਕਿਸ ਤਰ੍ਹਾਂ, ਮਗਰ ਉਹਨਾਂ ਨੇ ਬਹੁਤ ਗਲਤ ਕੀਤਾ।
ਜੀ।
ਸ਼ਰੀਫ ਬੰਦੇ ਦੇ ਉੱਤੇ ਉਹਨਾਂ ਨੇ ਉਂਗਲੀ ਚੁੱਕੀ ਹੈ। ਸਾਰੇ ਅਜਨਾਲੇ ਨੂੰ ਪਤਾ ਕਿ ਸ਼ਿਵ ਸ਼ਕਤੀ ਮੈਡੀਕਲ ਸਟੋਰ ਕਿੱਦਾਂ ਦਾ ਹੈਗਾ, ਸ਼ਰੀਫ ਬੰਦਾ ਹੈਗਾ, ਔਰ ਤੇ ਇਹ ਨਹੀਂ ਕਿ ਉਹਨਾਂ ਦੇ ਉਂਗਲੀ ਚੁੱਕੀ ਜਾਂਦੀ ਹੈ ਇਹ।
ਨਹੀਂ, ਹਮਲਾ ਕਿੰਨੇ ਕਿਤੇ ਕੀਤਾ?
ਹਾਂਜੀ, ਰਕੇਸ਼ ਕੁਮਾਰ ਨੇ ਕੀਤਾ ਉਹਨਾਂ ਦੇ ਹਮਲਾ।
ਹਮਲਾ ਸ਼ਿਵ ਸ਼ਕਤੀ ਵਾਲਿਆਂ ਨੇ?
ਹਾਂਜੀ, ਉਹਨਾਂ ਨੂੰ ਕਹਿੰਦਾ ਮੈਂ ਜਾਨੋਂ ਮਾਰ ਦਾਂਗਾ, ਜਿਹੜਾ ਵੀ ਟੱਕਰਦਾ ਵਾ ਉਹਨਾਂ ਨੂੰ, ਹਰ ਕਿਸੇ ਨੂੰ ਕਹਿੰਦਾ ਕਿ ਮੈਂ ਜਾਨੋਂ ਮਾਰ ਦਵਾਂ।
ਤੁਹਾਡੇ ਕੋਲ ਇਹ ਜਾਣਕਾਰੀ ਕਿਵੇਂ ਆਈ ਵੀ ਇਹਨੇ ਹਮਲਾ ਕੀਤਾ ਉਹਨਾਂ ਦੇ?
ਮੈਨੂੰ ਭਾਜੀ, ਮੈਂ ਖਬਰਾਂ ਤੇ ਭਾਜੀ ਪਹੁੰਚ ਹੀ ਜਾਂਦੀ ਆ ਵਾ ਕਿਤੋਂ ਨਾ ਕਿਤੋਂ।
ਅੱਛਾ, ਮਤਲਬ ਕਿ ਕੋਈ ਲੋਕ ਤੁਹਾਨੂੰ ਦੱਸ ਦਿੰਦੇ ਹੋਣੇ ਆ।
ਹਾਂਜੀ।
ਸੋ ਅਖੀਰ ਤੇ ਇਹੀ ਹੈ ਕਿ ਹੁਣ ਤਲਾਕ ਹੀ ਹੱਲ ਹੈ।
ਮੈਨੂੰ ਭਾਜੀ ਤਲਾਕ ਚਾਹੀਦਾ ਹੈ। ਜੇ ਤਲਾਕ ਨਹੀਂ ਦਿੰਦਾ, ਕੋਈ ਗੱਲ ਨਹੀਂ, ਮੈਂ ਏਦਾਂ ਸਹੀ ਆ।
ਹੂੰ।
ਮੈਨੂੰ ਬਸ ਇਹ ਬੰਦੇ ਕੋਲੋਂ ਮੈਨੂੰ ਆਪਣੀ ਜਾਨ ਛੁਡਾਣੀ ਹੈ। ਮੈਂ ਜਿੱਥੇ ਵੀ ਰਵਾਂਗੀ, ਮੈਂ ਕੱਲੀ ਰਹਿੰਦੀ ਪਈ ਆ, ਕਿਸੇ ਦਾ ਕੋਈ ਹੱਥ ਨਹੀਂ ਜੇ ਹੈਗਾ ਤੁਹਾਡੇ।
ਪੁਲੀ ਪੁਲਿਸ ਵੱਲੋਂ ਕੀ ਓਪੀਨੀਅਨ ਹੈ ਉਹਨਾਂ ਦਾ, ਜਿਹੜੀ ਤੁਸੀਂ ਦਰਖਾਸਤਾਂ ਦਿੱਤੀਆਂ ਹੋਈਆਂ ਕਿ ਮੈਨੂੰ ਖਤਰਾ ਹੈ?
ਹਾਂਜੀ। ਮੇਰਾ ਮੈਂ ਭਾਜੀ ਦਰਖਾਸਤ ਦਿੱਤੀ ਹੋਈ ਹੈ, ਹਜੇ ਪੁਲਿਸ ਨੇ ਵੀ ਕੋਈ ਐਕਸ਼ਨ ਨਹੀਂ ਜੇ ਲਿੱਤਾ ਹੈਗਾ ਹਜੇ ਉਹਨਾਂ ਨੂੰ ਵੀ।
ਚਲੋ, ਅਹ ਸੋ ਦੋਸਤੋ, ਆਰਤੀ ਹੈ ਲੜਕੀ ਵਿਚਾਰੀ, ਜਿਹਨੇ ਦੱਸਿਆ ਕਿ ਉਹਦਾ ਜੋ ਵੀਡੀਓ ਦੇ ਵਿੱਚ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਦਾ ਪਰਦਾ ਕੁਝ ਹੋਰ ਹੈ। ਸੋ ਕਾਨੂੰਨੀ ਤਰੀਕੇ ਨਾਲ ਕਹਿੰਦੇ ਲੜਾਈ ਲੜ ਰਹੇ ਆ ਔਰ ਲੜਦੇ ਰਵਾਂਗੇ। ਸੋ ਤੁਸੀਂ Rozana Dastak ਦੇ ਨਾਲ ਜੁੜੇ ਰਹਿਣਾ, ਕੋਸ਼ਿਸ਼ ਕਰਾਂਗੇ ਕਿ ਬਾਕੀ ਵੀ ਖਬਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ।